Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਬੰਦਸ਼ ਸਿੱਖਣ ਜਾ ਰਹੇ ਹਾਂ ਜੀ, ਬਹੁਤ ਹੀ ਪਿਆਰਾ ਸ਼ਬਦ ਆਪਣੀ ਮਿਹਰ ਕਰ, ਸਭੇ ਜੀ ਸੰਭਾਲ ਆਪਣੀ ਮਿਹਰ ਕਰ। ਆਪਾਂ ਸ਼ਬਦ ਸਿੱਖਾਂਗੇ। ਬੰਦਸ਼ ਹੈ ਭਾਈ ਸਤਵਿੰਦਰ ਸਿੰਘ ਜੀ, ਭਾਈ ਹਰਵਿੰਦਰ ਸਿੰਘ ਜੀ ਦਿੱਲੀ ਵਾਲਿਆਂ ਦੀ। ਉਮੀਦ ਕਰਦਾ ਕਿ ਆਪ ਜੀ ਇਸ ਵੀਡੀਓ ਤੋਂ ਸਿੱਖੋਗੇ। ਸਭ ਤੋਂ ਪਹਿਲਾਂ ਮੈਂ ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਦੱਸ ਰਿਹਾ ਅਤੇ ਉਸ ਤੋਂ ਬਾਅਦ ਮੈਂ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਗਾਣਾ ਵਜਾਉਣਾ ਦੱਸਾਂਗਾ। ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ ਜੀ। ਦੋਵੇਂ ਸਕੇਲਾਂ ਤੋਂ ਇਹ ਵੀਡੀਓ ਮੈਂ ਲੈ ਕੇ ਆਇਆ, ਆਪ ਜੀ ਨੇ ਧਿਆਨ ਨਾਲ ਦੇਖਣਾ। ਇਹ 11ਵਾਂ ਬੈਠਵਾਂ ਠੇਕਾ ਦੇ ਵਿੱਚ ਤੇ ਤਾਲ ਦੇ ਵਿੱਚ ਆਪਾਂ ਸ਼ਬਦ ਗਾਵਾਂਗੇ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ, ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ, ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, Apni Mehar Kar, Apni Mehar Kar। ਆਓ ਜੀ, ਆਪਾਂ ਸਿੱਖਦੇ ਹਾਂ ਹੁਣ ਇਹ ਸ਼ਬਦ ਆਪਾਂ ਕਿਸ ਤਰ੍ਹਾਂ ਵਜਾਣਾ। ਦੇਖੋ ਜੀ, ਇਹਦੇ ਵਿੱਚ ਸੁਰਾਂ ਆਪਾਂ ਵਰਤੀਆਂ ਨੇ। ਮਾ, ਜਿਨ੍ਹਾਂ ਦਾ ਵੀਰਾਂ ਦਾ ਸਕੇਲ ਸੀ ਸ਼ਾਰਪ ਹੈ, ਉਹ ਇਹ ਮਾ ਤੋਂ ਚੱਲਣਗੇ, ਇੱਥੋਂ ਚੱਲਣਗੇ। ਸ਼ੁਰੂ ਕਰਨਾ ਹੈ ਰੇ ਕੋਮਲ ਤੋਂ। ਆਪਣੀ ਮਿਹਰ ਕਰ, ਮਾ ਤੀਬਰ ਵੀ ਲੱਗਣਾ ਇਹਦੇ ਵਿੱਚ ਅਤੇ ਧਾ ਕੋਮਲ ਲੱਗਣਾ, ਨੀ ਕੋਮਲ ਲੱਗਣੀ ਹੈ। ਇਸ ਕਰਕੇ ਆਪਾਂ ਪਾ ਇੱਕ ਜਗ੍ਹਾ ਤੇ ਵਰਤਾਂਗੇ, ਉਸ ਤੋਂ ਬਾਅਦ ਚ ਨਹੀਂ ਵਰਤਿਆ ਜਾਏਗਾ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਇਹ ਹੋ ਗਿਆ ਦੋ ਵਾਰੀ ਬੋਲਣ ਤੋਂ ਬਾਅਦ। ਉਸ ਤੋਂ ਬਾਅਦ ਇੱਥੇ ਚਲੇ ਜਾਣਾ ਉੱਪਰ। ਸਭੇ ਜੀ ਸਮਾਰ ਆਪਣੀ ਮਿਹਰ ਕਰ। ਫਿਰ ਦੇਖੋ ਇੱਕ ਇੱਕ ਉਂਗਲੀ ਨਾਲ। ਸਭੇ ਜੀ ਸਮਾਰ ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਉਸ ਤੋਂ ਬਾਅਦ ਦੇ ਵਿੱਚ ਆਪਾਂ ਅੰਤਰਾ ਬੋਲਣਾ ਹੈ ਜੀ। ਅੰਤਰਾ ਜਿਹੜਾ ਸ਼ੁਰੂ ਕਰਨਾ ਉਹ ਇੱਥੋਂ ਕਰਨਾ, ਦਾ ਕੋਮਲ ਤੋਂ। ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ, ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ। ਉਸ ਤੋਂ ਬਾਅਦ ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਇਸ ਤਰੀਕੇ ਨਾਲ ਆਪ ਜੀ ਸਾਰਾ ਸ਼ਬਦ ਪੜ੍ਹ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਮੈਂ ਭੈਣਾਂ ਦੀ ਗੱਲ ਕਰਾਂ। ਭੈਣਾਂ ਤੇ ਬੱਚੇ ਜਿਹੜੇ ਨੇ ਉਹ ਇੱਥੋਂ ਸਿੱਖਣਗੇ, ਇੱਥੋਂ ਸਿੱਖਣਗੇ। ਉਹਨਾਂ ਦੇ ਸੁਰ ਲੱਗਣਗੇ ਰੇ ਕੋਮਲ, ਗਾ ਕੋਮਲ, ਮਾ ਅਤੇ ਇਹ ਵਾਲਾ ਮਾ ਅਤੇ ਪਾ, ਇਹ ਵਾਲਾ ਧਾ ਕੋਮਲ, ਨੀ ਕੋਮਲ। ਬਸ ਇੱਥੋਂ ਤੱਕ ਹੀ ਸ਼ਬਦ ਜਾਣਾ। ਉਸ ਤੋਂ ਬਾਅਦ ਸਾ ਰੇ ਉੱਪਰਲਾ, ਰੇ ਕੋਮਲ। ਦੇਖੋ ਜੀ, ਇੱਥੋਂ ਆਪਾਂ ਸ਼ੁਰੂ ਕਰਾਂਗੇ। ਆਪਣੀ, ਰੇ ਕੋਮਲ ਤੋਂ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਰਗਮ ਦੇਖ ਲਓ। ਰੇ ਮਾ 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 ਪਾ ਧਾ ਪਾ ਨੀ ਨੀ ਧਾ ਧਾ ਮਾ ਮਾ, ਮਾ ਮਾ ਨੀ ਧਾ ਧਾ ਮਾ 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 ਗਾ ਗਾ ਰੇ ਰੇ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੱਗੇ ਸਭੇ ਜੀ ਸਮਾਲ, ਇੱਥੇ ਚੱਲ ਜਾਣਾ ਉੱਪਰਲੇ ਸਾਹ ਤੇ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੱਗੇ ਅੰਤਰਾ ਹੈ, ਧਾ ਕੋਮਲ ਤੋਂ ਸ਼ੁਰੂ ਕਰਨਾ। ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ, ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ। ਅਪਦਾ ਸਭ ਹਰ, ਅਪਦਾ ਸਭ ਹਰ। ਜਿਵੇਂ ਆਪਾਂ ਪਹਿਲਾਂ ਬੋਲਿਆ ਸੀ ਨਾ, ਆਪਣੀ ਮਿਹਰ ਕਰ, ਉਵੇਂ ਬੋਲਣਾ। ਅਪਦਾ ਸਭ ਹਰ, ਅਪਦਾ ਸਭ ਹਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਲਓ ਜੀ, ਸਾਰੇ ਸ਼ਬਦ ਨੂੰ ਆਪ ਜੀ ਨੇ ਇਸ ਤਰ੍ਹਾਂ ਸਿੱਖ ਕੇ ਗਾਇਨ ਕਰਨਾ, ਆਪ ਜੀ ਨੂੰ ਆਨੰਦ ਆਏਗਾ। ਇੱਕ ਵਾਰੀ ਮੈਂ ਆਪ ਜੀ ਨੂੰ ਤਬਲੇ ਨਾਲ ਭੈਣਾਂ ਨੂੰ ਗਾ ਕੇ ਸੁਣਾ ਦਿੰਦਾ, ਸੁਣ ਲੈਣਾ ਜੀ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਜੀ ਸਮਾਰ, ਆਪਣੀ ਮਿਹਰ ਕਰ। ਸਭੇ ਜੀ ਸਮਾਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ। ਅੰਨ ਪਾਣੀ ਮੁਝ ਉਪਾਏ, ਮੁਝ ਉਪਾਏ। ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ, ਆਪਦਾ ਸਭ ਹਰ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਆਪ ਜੀ ਨੇ ਇਸ ਤਰ੍ਹਾਂ ਇਸ ਸ਼ਬਦ ਨੂੰ ਸਿੱਖ ਕੇ ਗਾਇਨ ਕਰਨਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।